ਆਹ ਕਿੰਨੇ ਨੇ ਸੂਝ ਪੂਝ ਦੇ ਮਾਲਕ ਸਾਹਿਬ ਬਾਬਾ ਸ਼ਹੀਦ ਚੰਦ ਅੱਜ ਸਾਡਾ ਸਮਰ ਵਰਕੇ ਲੋਕੋਸ ਬਾਬਾ ਸ਼ਹੀਦ ਚੰਦ ਦੇ ਮੰਦਰ ਚੁੱਪਦੇ ਅੱਜ ਉਹਨਾਂ ਨੂੰ ਹੰਕਾਰ ਹੈ ਕਿ ਸਾਨੂੰ ਸਹਿਤ ਲੋਕ ਸੁਣਦੇ ਨੇ ਅਸੀਂ ਗੁਰੂ ਦੇ ਪੁੱਤਰਾ ਦੀ ਵਿਧਿਆ ਕਰਾਂਗੇ ਤੇ ਲੋਕ ਸੁਣ ਲੈਣਗੇ ਪਰ ਸੱਚ ਜਾਣਿਓ ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਉਹ ਇਹ ਗੱਲ ਕਹਿੰਦੇ ਨੇ ਕਿ ਬਾਬਾ ਸ਼ਹੀਦ ਚੰਦ ਗੁਰੂ ਦਾ ਕਹਿਣਾ ਨਹੀਂ ਪਰ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨ ਰਹੇ ਇਥੋਂ ਤੱਕ ਕਹਿ ਦਿੱਤਾ ਗੁਰੂ ਗਿਆਨ ਗ੍ਰੰਥ ਦੀ ਲੋੜ ਕੋਈ ਨਹੀਂ ਹਰਮੰਦਰ ਸਾਹਿਬ ਦੇ ਸਰੋਵਰ ਦੇ ਉੱਤੇ ਕੀ ਕੀ ਪ੍ਰੰਤੂ ਕਰ ਦਿੱਤੀ ਬਾਗਾ ਬਕਾਲਾ ਸਾਹਾ ਨੂੰ ਤੇਜ বাহাদুর ਦੇ ਸਥਾਨ ਤੇ ਜੁੜਿਆ ਬਾਗੇ ਬਕਾਲੇ ਦੇ ਹੋਏ ਦਾ ਇਤਿਹਾਸ ਮੰਡਕ ਕਰ ਦਿੱਤਾ ਗੂਜਰੀ ਗੂਜਰੀ ਸ੍ਰੀ ਤਰਲੋਚਨ ਜੀ ਉਹ ਕੇ ਪਦੇ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਅੰਦਰ ਮਲ ਨਿਰਮਲ ਨਹੀਂ ਕੀਨਾ ਬਾਹਰ ਭੇਖ ਉਦਾਸੀ ਅੰਦਰ ਮਲ ਨਿਰਮਲ ਨਹੀਂ ਕੀਨ ਬਾਹਰ ਭੇਖ ਉਦਾਸੀ ਅੰਦਰਲਾ ਮਨ ਤਾਂ ਅੰਦਰ ਤਾਂ ਮੈੜਾ ਤੇਰੇ ਮਨ ਦੇ ਵਿੱਚ ਉਹ ਨੂੰ ਦਾ ਗੱਡੀ ਨਹੀਂ ਮੈੜਦਾ ਤੋ تیਰੀ ਨਿਰਮਲ ਕੀਤਾ ਨਹੀਂ ਆਪਣਾ ਅੰਦਰ ਹਿਰਦਾ ਤਾਂ ਨਿਰਮਲ ਨਹੀਂ ਕੀਤਾ ਬਾਹਰ ਭੇਖ ਉਦਾਸੀ ਬਾਹਰ ਸਰੀਰ ਚੰਦ ਬਣਿਆ ਫਿਰਦਾ ਉਦਾਸੀ ਭੇਖ ਹੈ ਸ੍ਰੀ ਚੰਦਾਲਾ ਬਾਹਰ ਭੇਖ ਉਦਾਸੀ ਉਦਾਸੀ ਭੇਖ ਹੈ ਬਾਹਰ ਬਣਾਇਆ ਹੋਇਆ ਮਹਿਲ ਹੁੰਦਾ ਰੇ ਤੇ ਧੋਖਾ ਦੇਣ ਵਾਸਤੇ ਲੋਕਾਂ ਨੂੰ ਉਦਾਸੀ ਮਤ ਪਹਿਲਾਂ ਚੱਲ ਰਹੀ ਹੈ ਤੁਮ ਨੂੰ ਨਹੀਂ ਸਮਝ ਆਉਂਦੀ ਪਹਿਨਾ ਹਿਰਦਾ ਕਮਲ ਘਟ ਬ੍ਰਹਮਣਾ ਚੀਨਾ ਕਾਹੇ ਭਇਆ ਸੰਿਆਸੀ ਫਿਰਦਾ ਕਪਟ ਫਿਰਦਾ ਕਮਲ ਘਟ ਬ੍ਰਹਮਣਾ ਚੀਨਾ ਹਰਦੇ ਕਮਲ ਘਟ ਬ੍ਰਹਮਣਾ ਚੀਨਾ ਘਟ ਬ੍ਰਹਮਣਾ ਚੀਨਾ ਆਪਣੇ ਹਿਰਦੇ ਵਿੱਚ ਬ੍ਰਹਮ ਸੀ ਜਿਹੜਾ ਹਿਰਦੇ ਦੇ ਵਿੱਚ ਉਹ ਖੋਜਿਆ ਨਹੀਂ ਤਾਂ ਹਿਰਦੇ ਕਮਲ ਵਿੱਚ ਬ੍ਰਹਮ ਹੈ ਸਭ ਤੇ ਕਮਲ ਘਟ ਬ੍ਰਹਮਣਾ ਚੀਨਾ ਜਾਂ ਹਿਰਦਾ ਕਮਲ ਕਹਿ ਲੋ ਚਾਹੇ ਹਿਰਦਾ ਘਟ ਕਹਿ ਲੋ ਬ੍ਰਹਮਣਾ ਚੀਨਾ ਉਹਦੇ ਜਿਹੜਾ ਬ੍ਰਹਮ ਹੈ ਅੰਦਰ ਪੂਰਣ ਬ੍ਰਹਮ ਨਹੀਂ ਹੈ ਉਹ ਬ੍ਰਹਮ ਉਹ ਆਪਣਾ ਕਾਹੇ ਖੋਜਿਆ ਨਹੀਂ ਤਾਂ ਆਪਣਾ ਮੋੜ ਨਹੀਂ ਖੋਜਿਆ ਕਾਹੇ ਭਿਆਸਨੇ ਅਸੀਂ ਕਾਹੇ ਭਿਆਸਨੇ ਅਸੀਂ ਸੱਜਿਆਸੀ ਆਸ ਛੱड़ਤੀ ਮੈਂ ਆਸ ਕੋਈ ਕਿਸੇ ਕਿਸਮ ਦੀ ਆਸ ਦਾ ਤਿਆਗ ਸੱਜਿਆਸੀ ਹੁੰਦਾ ਗਲਤੀ ਕੀ ਕੀਤੀ ਸਾਰੀ ਉਹ ਛੱड़ਤੀ ਤਾਂ ਤਾਂ ਨਾਮ ਦੀ ਆਸ ਵੀ ਛੱड़ਤੀ ਤੇ ਉਧਰ ਮਿਲਣਾ ਕੀ ਸੀ ਮਾਇਆ ਛੱड़ਤੀ ਪ੍ਰਾਪਤੀ ਕੀ ਕਰਨੇ ਉਹਦਾ ਗਿਆਨ ਕੋਈ ਨਹੀਂ ਕਾਹੇ ਪਿਆਸ ਨੇ ਅਸੀਂ ਕਾਦੇ ਵਾਸਤੇ ਬਣਿਆ ਸੀ ਓਏ ਆਸਾਂ ਬਾਹਲੀਆਂ ਮਾਇਆ ਦੀਆਂ ਛੜ ਕੇ ਉਹ ਤਾਂ ਠੀਕ ਐ ਪਰ ਜਿਹੜਾ ਬ੍ਰਹਮ ਸੀ ਉਹ ਖੋਜਣਾ ਸੀ ਨਾਲ ਉਹ ਤਾਂ ਚੀਂਡਿਆਂ ਦੀ ਉਹ ਕਾਦੇ ਨਾ ਖੋਜਦਾ ਉਹ ਖੋਜਦਾ ਨਾਮ ਲੜ ਨਾਮ ਦੀ ਭੁੱਖ ਨਹੀਂ ਜੱਗੀ ਸੱਚੇ ਨਾਮ ਕੀ ਭੁੱਖ ਨਹੀਂ ਪੈਦਾ ਹੋਈ ਇੱਕ ਆਸਰ ਖੜੀ ਸੀ ਮਨ ਵਾਹਿ ਉਹ ਰਕੀ ਦਿੱਤਾ ਅਸਲ ਸਾਰਿਆਂ ਤੇ ਆਖਦੀ ਆ ਕਹਿੰਦਾ ਮੈਂ ਸਨੇਸੀ ਹੋ ਗਿਆ। ਪਾਗਲ ਹੋ ਗਿਆ ਸਨੇਸੀ ਕਹਦਾ ਹੋ ਗਿਆ ਪਾਗਲ ਹੋ ਗਿਆ। ਕਾਹੇ ਪਿਆ ਸਨੇਸੀ ਪਾਗਲ ਹੈ ਨਾ ਕਿਉਂ ਸਨੇਸੀ ਬਣਿਆ ਸੀ। ਸਾਬਤ ਕਰ ਤਾਂ ਪਾਗਲ ਨੂੰ ਤੂੰ। ਹਿਰਦੇ ਕਮਲ ਘਟ ਬ੍ਰਹਮ ਨਾ ਜੀਨਾ ਕਾਹੇ ਪਿਆ ਸਨੇਸੀ। ਸਨੇਸੀ ਅੱਸੀ ਅੱਗੀ ਫਾਇਦਾ ਹੋਇਆ ਬੜਾ ਨਾ। ਹੋਰ ਪਰਮੇ ਭੂਲੀ ਰੇ ਜੈ ਚੰਦਾ ਨਹੀਂ ਨਹੀਂ ਚੀਨੇ ਆਂ ਪਰਮਾਨੰਦਾ ਪਰਮੇ ਭੂਲੀ ਰਹਿ ਜਾਏ ਚੰਦਾ ਹੈ ਜਾਏ ਜਾਏ ਚੰਦਾ ਦਾ ਕੌਣ ਹੈ ਜਾਏ ਚੰਦਾ ਹੁਕਮ ਪਰਮੇ ਭੂਲੀ ਰਹਿ ਜਿਹੜਾ ਸਾਰਿਆਂ ਨੂੰ ਜਿੱਤ ਲੈਂਦਾ ਜਾਏ ਚੰਦ ਉਹਦਾ ਹੀ ਨਾਮ ਆ ਜਾਏ ਚੰਦਾ ਪੂਰਨ ਬ੍ਰਹਮ ਜਾਏ ਚੰਦਾ ਨਹੀਂ ਨਹੀਂ ਚੀਨਿਆ ਪਰਮਾਨੰਦਾ ਜਿਹਨੇ ਆਪਣਾ ਮਨ ਜਿੱਤ ਲਿਆ ਉਹ ਜਾਇ ਚੰਦਾ ਚੰਦ ਮਾਨੁੰਦਾਨ ਜਿਹਨੇ ਆਪਣਾ ਮਨ ਜਿੱਤਿਆ ਹੋਇਆ ਮਨ ਕਾਬੂ ਚ ਹੋ ਜਾਇ ਦੰਦਾ ਜਾਇ ਚੰਦਾ ਕਾਹੇ ਭੂਲੀ ਰੇ ਜਾਇ ਚੰਦਾ ਇਹ ਜਾਇ ਚੰਦਾ ਸਾਰੇ ਬੋਲੇ ਫਿਰਦੇ ਨੇ ਪਰਮੇ ਭੂਲੀ ਰੇ ਜੈ ਪਰਮ ਵਿਚ ਭੋਲੀ ਆ ਸਾਰੀ ਦੁਨੀਆ ਜਾਇ ਚੰਦਾ ਨਹੀਂ ਨਹੀਂ ਚੀਨਿਆ ਪਰਮਾਨੰਦਾ ਨਹੀਂ ਜਿਹਨੇ ਕਿਸੇ ਨੇ ਖੋਜਿਆ ਪਰਮਾਨੰਦਾ ਪਰਮਾਨੰਦਿਕ ਹੋ ਗਿਆ ਕਿਸ ਨੇ ਪਰਮ ਆਨੰਦ ਕਿੱਥੋਂ ਮਿਲਦਾ ਹੈ ਪਰਮਾਨੰਦ ਕੀ ਹੁੰਦਾ ਖੋਜਿਆ ਹੀ ਨਹੀਂ ਕਿਸ ਨੇ ਇਹ ਖੋਜਿਆ ਹੀ ਨਹੀਂ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਉਹਦੀ ਇੱਛਾ ਹੀ ਕਿਵੇਂ ਪੈਦਾ ਹੋ ਜੂ ਇੱਛਾ ਉਹ ਚੀਜ਼ ਦੀ ਪੈਦਾ ਹੁੰਦੀ ਹੈ ਜਿਹੜੀ ਖੋਜੀ ਜਾਵੇ ਜਿਹਦਾ ਪਤਾ ਲੱਗ ਜਵੇ ਜਿਹਨੂੰ ਦੇਖ ਲਈਏ ਜਿਹਨੂੰ ਸਮਝ ਲਈਏ ਉਹਦੀ ਇੱਛਾ ਪੈਦਾ ਹੋ ਪਰਮਾਨੰਦੀ ਅਵਸਥਾ ਦੀ ਛੇ ਦੀ ਪੈਦਾ ਹੋਈ ਕਿਸੇ ਦੇ ਅੰਦਰ ਤੇ ਖੋਜੀ ਹੋ ਨਹੀਂ ਹਾਂ ਘਰ ਘਰ ਖਾਇਆ ਪਿੰਡ ਵਧਾਇਆ ਖਿੰਤਾ ਮੁੰਦਾ ਮਾਇਆ ਸੁਨਾਸੀ ਕੀ ਕਰਦੈ ਨਾ ਅਮੀਰ ਆਦਮੀ ਦੇ ਘਰਾਂ ਤੋਂ ਫਿਰਦੈ ਘਰ ਘਰ ਖਾਇਆ ਘਰ ਘਰ ਖਾਇਆ ਪੇਟ ਵਧਾਇਆ ਪਿੰਡ ਵਧਾਇਆ ਪਿੰਡ ਵਧਾਇਆ ਸਰੀਰ ਬਧੇਰਾ ਬੋਟਾ ਕਰ ਲਿਆ ਅਮੀਰਾਂ ਦਾ ਚੰਗਾ ਖਾਣ ਨੂੰ ਮਿਲਦਾ ਹੈ ਸਰੀਰ ਤਾਂ ਰਿਸਪੋਸਟ ਹੋ ਗਿਆ ਤਕੜਾ ਹੋ ਗਿਆ ਖਿੰთა ਮੁੰਦਾ ਮਾਇਆ ਫਿੱਟਾ ਖਿੱਤਾ ਰੱਖਿਆ ਗੋਦੜੀ ਉੱਤੇ ਮੁੰਦਾ ਮਾਇਆ ਇਹ ਮੁਦਰਾ ਨੇ ਦੋ ਚੀਜ਼ਾਂ ਨਿਸ਼ਾਨੀਆਂ ਨੇ ਖਿੰਤਾ ਔਰ ਮੁੰਦਾ ਇਹ ਤਾਂ ਦੋਏ ਮਾਇਆ ਨੇ ਫਿਰ ਮਾਇਆ ਦੀਆਂ ਦੋ ਨਿਸ਼ਾਨੀਆਂ ਲਈ ਫਿਰਦਾ ਕੰਨਾ ਜਮੁੰਦਰਾ ਪਾਲੀਆਂ ਇੱਕ ਇੱਕ ਗੋਦੜੀ ਲੈ ਲਈ ਉੱਤੇ ਬਸ ਆਈ ਰੱਖਦੇ ਜਿਵੇਂ ਦੋ ਚੀਜ਼ਾਂ ਹੋ ਇਹ ਤਾਂ ਮਾਇਆ ਹੈ ਥੋੜੀ ਰੱਖ ਲੈ ਜਾਈਂ ਜ਼ਿਆਦਾ ਰੱਖ ਲੈ ਮਾਇਆ ਦਾ ਮਾਇਆ ਹੀ ਆ ਪੂ ਮੀਮਸਾਨ ਕੀ ਭਸਮ ਲਗਾਈ ਗੁਰਬਿਨ ਤਤ ਨ ਪਾਇਆ ਪੂ ਮੀਮਸਾਨ ਕੀ ਭਸਮ ਲਗਾਈ ਗੁਰਬਿਨ ਤਤ ਨ ਪਾਇਆ ਉਹ ਬਸਾਨ ਹੁੰਦਾ ਜਿੱਥੇ ਮੜੀਆਂ ਮੁਰਦੇ ਜਾਣਦੇ ਨੇ ਉੱਥੇ ਚਲੇ ਜਾਂਦੇ ਨੇ ਉਸ ਜਿੱਥੇ ਹੁੰਦੀ ਆ ਨਾ ਜਲਦਾ ਸਰੀਰ ਜਲਿਆ ਹੋਇਆ ਸਿਵਾ ਉਹਦੀ ਸੋਆ ਚੱਕ ਕੇ ਮੜ ਲੈਂਦੇ ਸਰੀਰ ਨੂੰ ਕੋਈ ਇਹ ਵੀ ਉਹ ਸੋਆ ਇਹ ਇਹ ਜੀ ਸੋਆ ਬਣ ਜਾਣੀ ਉਹ ਵੀ ਮਸਾਂਣ ਕੀ ਭਸਮ ਲਗਾਈ ਗੁਰਬਿਨ ਤਤ ਨ ਪਾਇਆ ਗਿਆਨ ਤੇ ਬਿਨਾ ਤਤ ਕੀ ਬਣੂ ਸੀ ਆਈ ਕਮ ਰਹਿ ਗਿਆ ਸੀ ਇਹਦੇ ਨਾਲ ਕੀ ਵਰਤ ਜੂਸ ਕੀ ਅਕਲ ਦੀ ਗੱਲ ਹੈ ਕੀ ਪ੍ਰਾਪਤੀ ਹੈ ਇਹਦੇ ਚ ਗੁਰਬਿਨ ਤਤ ਨ ਪਾਇਆ ਗੁਰਬਿਨ ਤਤ ਨ ਗਿਆਨ ਤੇ ਬਿਨਾ ਤਤ ਤਤ ਦੀ ਸੰਤ ਤਤ ਬਸਤੂਗਾ ਜੜੀ ਆਤਮਾ ਜਿਹੜੀ ਹੈ ਪਰਮਤਾਤਾ ਜਿਹੜਾ ਉਹ ਜੜਾਕਾਰੀ ਜਿਹੜੀ ਸੀ ਆਪਣਾ ਮੂਲ ਦਾ ਦਰਸ਼ਨ ਨਹੀਂ ਹੋਇਆ ਮੂਲ ਦੀ ਪ੍ਰਾਪਤੀ ਨਹੀਂ ਹੋਈ ਚੇਤਨਾ ਤੱਕ ਨਹੀਂ ਪਹੁੰਚ ਸਕਿਆ ਸ਼ਬਦ ਗੁਰੂ ਨਾਲ ਸਪਰਸ਼ ਨਹੀਂ ਹੋ ਸਕਿਆ ਉਹ ਜੀ ਤੱਤ ਨਾ ਪਾਇਆ ਕਾਹੇ ਜਪੋਰੇ ਕਾਹੇ ਤਪੋਰੇ ਕਾਇ ਬਲੋ ਉਹ ਪਾਣੀ ਕਾਇ ਤੇਪੋਰੇ ਕੀ ਜਾਪ ਕਰਦੇ ਹੋ ਤੁਸੀਂ ਕਾਇ ਤਪੋਰੇ ਅਕ ਤਪ ਕਾਦਾ ਕਰਦੇ ਆ ਕਫੀ ਜਾਣਿਓ ਜਿਹੜਾ ਜਾਪ ਹੈ ਬਾਰ ਬਾਰ ਰਟਣ ਜਾਪਣਾ ਉਹ ਕਰਦੇ ਸੀ ਸਨੇ ਅਸੀ ਇੱਕ ਸ਼ਬਦ ਨੂੰ ਲੈ ਕੇ ਰਟੀ ਜਾਣ ਜਿਵੇਂ ਵੈਰੂ ਵੈਰੂ ਕਰਦੇ ਉਹ ਖੜਨ ਕੀਤਾ ਹੋਇਆ ਕਾਇ ਤਪੋਰੇ ਕਾਇ ਜਪੋਰੇ ਕਾਇ ਤਪੋਰੇ ਜੱਪ ਤੱਪ ਤਾਂ ਦੋਏ ਖੜਨ ਕਰਦੇ ਇਹ ਜਪ ਕਾਦਾ ਕਰਦੇ ਨੇ ਸੰਤ ਕਾਦਾ ਜਪ ਕਰਦੇ ਕਾਹੇ ਬਲੋ ਵੋ ਪਾਣੀ ਕਾਹੇ ਬਲੋ ਵੋ ਪਾਣੀ ਇਹ ਪਲਾਣੀ ਪਾਣੀ ਰੜਕਿਆ ਸੰਤਾ ਨੇ ਪ੍ਰਾਪਤੀ ਦਸਣ ਕੀ ਆ ਜੱਬ ਬੜਾ ਕੀਤਾ ਤੱਬ ਬੜਾ ਕੀਤਾ ਪ੍ਰਾਪਤੀ ਦਸਣ ਕੀ ਆ ਕਿਸੇ ਪ੍ਰਾਪਤੀ ਦਿਖਾਓ ਪ੍ਰਾਪਤੀ ਕੀ ਦਸਣ ਉਹਦਾ ਬਿਸ਼ਰਮ ਦੀ ਮਾਂ ਕੋਠੀ ਚ ਬੂ ਕੋਠੀ ਜਿਹੜਾ ਕੋਸਾਇਆ ਕੋਠੀ ਖਾਲੀ ਮਾ ਲੱਭ ਨਹੀਂ ਕੋਈ ਕੋਠੀ ਚ ਲੱਭ ਲੋ ਦੋ ਸਾਲ ਨੂੰ ਹੋਰ ਦੱਸਦੇ ਲੋਕਾਂ ਨੂੰ ਕੀ ਹੈ ਤੁਹਾਡੀ ਕੋਠੀ ਚ ਕੋਠੀ ਦਾ ਦਾਣੇ ਵੀ ਨਹੀਂ ਖਾਣ ਯੋਗ ਤੇ ਕੋਠੀ ਦਾਣੇ ਦੇ ਕਮਲੇ ਸਿਆਣੇ ਹੋ ਜਾਂਦੇ ਤੁਹਾਡੇ ਜਿਹੜੇ ਕਮਲੇ ਚੇਲੇ ਆਏ ਤੇ ਉਹ ਵੀ ਸਿਆਣੇ ਹੋ ਜਾਂਦੇ ਦਾਣੇ ਕੋਠੀ ਚ ਹੁੰਦੇ ਕੋਠੀ ਖਾਲੀ ਹੈ ਉਹ ਹਰਦੇ ਰੂਪੀ ਕੋਠੀ ਚ ਜੇ ਥੋੜੇ ਹੁੰਦੇ ਦਾਣੇ ਤਾਂ ਕਮਲੇ ਜਿਹੜੇ ਆਏ ਤੇ ਤੁਹਾਡੇ ਚੇਲੇ ਸਿਆਣੇ ਹੋ ਜਾਂਦੇ ਹੋ ਉਹਨਾਂ ਨੂੰ ਅਕਲ ਦੇ ਦਿੰਦੇ ਕੋਈ ਹਾਜੀ ਲੱਖ 84 ਜਿਨਿ ਉਪਾਈ ਸੋਹ ਸਿਮਰੋ ਨਿਰਬਾਣੀ ਲੱਖ 84 ਜਿਨੇ ਉਪਾਈ ਜਿਨੇ 84 ਲੱਖ ਜੂਨ ਪੈਦਾ ਕੀਤੀ ਐ ਉਹ ਸਿਮਰੋ ਨਿਰਬਾਣੀ ਸੋਹ ਸਿਮਰੋ ਨਿਰਭਾਣੀ ਉਹ ਨਿਰਭਾਣੀ ਆ ਉਹਦੇ ਬਾਰੇ ਬੋਲ ਕੇ ਨਹੀਂ ਦੱਸਿਆ ਜਾ ਸਕਦਾ ਕੋਣ ਮਿਹਰਬਾਨੀ ਉਦੇ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ ਉਹਦਾ ਤੈ ਹੈ ਉਹ ਨਿਰਵਾਣੀ ਹੈ ਬਸ ਬੋਲਣ ਤੋਂ ਪਰੇ ਹੈ ਉਹਦਾ ਬਿਆਨ ਨਹੀਂ ਕੀਤਾ ਜਾ ਸਕਦਾ ਉਹ ਸਮਝਾਇਆ ਨਹੀਂ ਜਾ ਸਕਦਾ ਕੀ ਹੈ ਜਿਹਨਾਂ ਲਖ ਚਰਾਂਤ ਬਿਆਨ ਕੀਤੀ ਹੈ ਦਰਵਾਣੀਆਂ ਬੋਲਣ ਤੋਂ ਪਰੇ ਹੈ ਉਹ ਬੋਲ ਔ ਬੋਲ ਮਦ ਹੈ ਸੋਏ ਬੋਲਣ ਤੋਂ ਪਰੇ ਹੈ ਅਬੋਲ ਹੈ ਜੀ ਉਹ ਨਿਰਵਾਣੀ ਹੈ ਸੋ ਸਿਮਰੋ ਨਿਰਵਾਣੀ ਦਰਵਾਣੀ ਕਾਇ ਕਾਇ ਕਮੰਡਲ ਕਾਪੜਿਆਰੇ 68 ਕਾਇ ਫਿਰਾਹੀ ਕਾਇ ਕਮੰਡਲ ਕਾਪੜਿਆਰੇ ਅਕਮੰਡਲ ਚੱਕਿਆ ਆ ਜਿਹੜਾ ਪਿੱਛੇ ਬਿਸਤਰਾ ਬੰਨਿਆ ਕੱਪੜੇ ਕੀ ਕਰਨਾ ਹੈ 68 ਕਾਇ ਫਿਰਾਹੀ ਇਹ ਠਾੜ ਤੀਰਥਾਂ ਦੇ ਚੁੱਕੀ ਫਿਰਦਾ ਇਹਨੂੰ ਜੈਸੀ ਗੱਠੜੀ ਆਪਣੇ ਤੈਸਾ ਬੀਤ ਨਾ ਕੋਈ ਕਹਿੰਦਾ ਫਿਰਦਾ ਕੱਪੜੇ ਰੱਖੇ ਨੇ ਛਾੜ ਤੀਰਥਾਂ ਦੇ ਘੁੰਮੀ ਜਾਣਾ ਇੱਕ ਕਮੰਡਲ ਰੱਖਿਆ ਹੋਇਆ। ਇਹ ਕਹਿੰਦਾ ਰੱਖਿਆ ਕੀ ਕਰਨਾ? ਇਹ ਤਰਮ ਕੀ ਆ ਤੇਰੇ ਕੱਪੜਿਆਂ ਦੇ ਵਿੱਚ ਕੀ ਪਾਇਆ ਹੋਇਆ? ਆ ਤੇਰੇ ਕਮੰਡਲ ਕੀ ਹੈ? ਜਿੱਥੇ ਜਾਣਾ ਉੱਥੇ ਦਾ ਹੀ ਪਾਣੀ ਹੁੰਦਾ। ਹਾਏ ਬਦਤ ਪਰਲੋਚਨ ਸੁਣ ਰੇ ਪ੍ਰਾਣੀ ਕਣ ਬਿਨ ਗਾਹਾ ਕੀ ਪਾਹੀ ਬਦਦ ਤਲੋਚਨ ਸੁਣ ਲੈ ਪ੍ਰਾਣੀ ਤਲੋਚਨ ਕਹਿੰਦਾ ਉਹ ਨੂੰ ਸੰਿਆਸੀ ਨੂੰ ਕਹਿੰਦਾ ਗਾਦਤ ਹੈ ਬਹੁਤ ਆਇਆ ਠਾੜ ਤੀਸਾਂ ਤੇ ਘੁਮ ਘੁਮ ਕੇ ਪੈੜੀ ਬਹੁਤ ਵੱਡੀ ਹੈ ਨਾ ਬਹੁਤੀ ਚੱਲ ਨਹੀਂ ਆਉਂਦਾ ਉਹਦੇ ਪੈੜੀ ਤੇ ਗਾ ਨਹੀਂ ਪਾਉਂਦਾ ਤਾਂ ਠਾੜ ਤੀਸਾਂ ਤੇ ਘੁਮ ਘੁਮ ਗਾ ਪਾਇਆ ਪੇ ਪਰ ਵਿੱਚੋਂ ਨਿਕਲਿਆ ਕੀ ਕਣਮੇ ਦਾ ਦਾਤਾ ਸੀ ਜਿਹੜੀ ਤੂੰ ਚੀਜ਼ ਗਾਉਣਾ ਜਿਹੋ ਵਿੱਚ ਦਾਣਾ ਹੁੰਦਾ ਕੋਈ ਕਣਮੇ ਨੂੰ ਕਣ ਕਣਵੇਂ ਗਾਹਣ ਹਾਂ ਤਾਂ ਹੈ ਨਹੀਂ ਗਾਹੇ ਜਾਂਨਾ ਪਰਾਲੀ ਦੀ ਗਾਹੀ ਜਾਂ। ਉਹ ਪਰਾਲੀ ਨੂੰ ਗਾ ਪਾਇਆ ਹੋਇਆ ਉਹ ਜੋ ਨਿਕਲਣਾ ਕੀ ਹੈ। ਨਾ ਪਰਾਲੀ ਦੀ ਟੂੜੀ ਬਣੇ ਨਾ ਜੋ ਦਾਣਾ ਨਿਕਲੇ। ਦਾਦਾ ਟੂੜੀ ਬਣੇ ਪਰਾਲੀ ਦੀ। ਨੌਜੋਦਾਨਾ ਨਿਕਲੇ ਜਿਹੜੇ ਠਾੜ ਤੀਰਥਾਂ ਤੇ ਘੁੰਮਦੇ ਨੇ ਨਾ ਇਹ ਇਧਰ ਆਪਣੇ ਵੀ ਫਿਰਦੇ ਨੇ ਕੋਈ ਚਲੇ ਜਾਂ ਪੈਰੀ ਜਾਣਾ ਜੇ ਉੱਤੇ ਹੇਮਕੋਟ ਤੇ ਪਰਾਲੀ ਰਾਜ ਵਿਛਾਇਆ ਕਰੋ ਖਾਵਾ ਪਾਦੇ ਕਰੋ ਉਹ ਨੇ ਘਣਵੇਂ ਗਾਹਾਂ ਕੀ ਬਾਹੀ ਉਹਨਾਂ ਨੇ ਗੁਰਬਾਣੀ ਦੇ ਖ਼ਿਲਾਫ਼ ਕਿਹਾ ਤਾਂ ਸੰਤ ਸਾਡੇ ਚਾਵੜੇ ਇਹ ਕੰਮ ਸ਼ੁਰੂ ਕਰਾ ਦਿੱਤਾ ਵੇ ਬੋਲਣ ਨਾ ਸਕੇ ਇਹ ਸੰਤਾ ਵੜਦਨ ਬਹੁਤ ਛਾਤਲ ਨੇ ਹੈ ਰਾ ਡੇਰੇ ਬਣਾ ਕੇ ਨਾਲ ਦੁਕਾਨਾ ਦੁਕਾਨਾ ਬਣਾ ਲਈ ਰਾਜ ਡੇਰੇ ਪੈਸੇ ਜਬੀ ਲੈ ਕੇ ਕਿਸੰਦ ਜਾਉਗੀ ਕਿਰਾਵਾ ਚੜਿਆ ਕਰੂਗਾ ਬਹੁਤ ਸਕੀਮ ਨਾ ਪਹਿਲਾ ਬਣਾਉਂਦੇ ਨੇ ਇੱਥੇ ਕੁ ਬਣਾਈਏ ਇੰਨੇ ਕਿਲੋ ਮੀਟਰ ਇੱਥੇ ਆ ਕੇ ਚਾਚੂ ਦੀ ਲੋਡ ਪੈਂਦੀ ਹੈ ਲੋਕਾਂ ਨੂੰ ਜੋਸ਼ੀ ਮੱਠ ਕਿੱਥੇ ਚਾਹੀਦਾ ਸਾਧਰਨ ਐ ਉਹ ਦੁਕਾਨ ਦੁਕਾਨ ਵੀ ਉੱਤੇ ਖੋਲਦੇ ਆ ਜਿੱਤੇ ਚਰਾਹਾ ਹੋਵੇ ਕਹਿੰਦਾ ਪਹਿਲਾਂ ਹੀ ਗਾ ਲੋ ਚਰਾਹੇ ਤੇ ਇੱਥੇ ਦੁਕਾਨ ਇੱਥੇ ਰੌਣਕ ਲੱਗਣੀ ਏ ਹਮ ਅਜਰਾਹੇ ਜਿੱਤੇ ਮੜਵਣੀ ਤੇ ਦੁਕਾਨਾਂ ਤਾਂ ਬਾਜ਼ਾਰ ਬਣੇ ਪਏ ਇਹ ਵੀ ਜਾਣਦੇ ਨੇ ਇਹਨਾਂ ਨੇ ਬਾਜ਼ਾਰ ਦੇਖੇ ਨਹੀਂ ਆਪਣੀ ਉੱਥੇ ਇੱਕ ਦੁਕਾਨ ਦਾ ਅੱਡਾ ਲਾ ਦਿੰਦੇ ਨੇ ਚਾਹ ਬਣਾ ਦੱਸ ਪੋਹਤੇ ਦੋ ਚਾਰ ਪਿਆਲੀਆਂ ਰੱਖ ਕੇ ਵੇਚਣ ਚਾਹ ਬਲਾਉੜੂ ਸੰਧ ਤਾਂ ਆਈ ਜਾਂਦੀ ਏ ਚਾਹ ਪੀਂ ਜਾਂਦੀ ਏ ਜੇ 2010 ਕੋਈ ਨਾ ਕੋਈ ਖਾਲੀ ਤਾਂ ਜਾਂਦਾ ਹੀ ਨਹੀਂ ਦੇਖੇ ਜਾਂਦੇ ਨੇ ਸਾਰੇ ਇਹਨਾਂ ਨੂੰ ਪਤਾ ਵੀ ਜੇ ਫ੍ਰੀ ਪਲਾਮਾ ਕੇ ਪੈਸੇ ਜ਼ਿਆਦਾ ਮਿਲਣਗੇ ਜੇ ਬੁੱਲ ਪਲਾਮਾਗੇ ਤਾਂ ਲੜੂ ਵਾਲਾ ਕਹਿੰਦਾ ਉਹ ਤੁਸੀਂ 10 ਰੁਪਏ ਦੀ ਕਰਤੀ ਚਾਹ ਤਾਂ ਪਿਛੇ 5 ਰੁਪਏ ਦੀ ਓਏ ਛਾਤਲ ਨੇ ਲੋਕੇ